ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਲਓ ਜੀ, ਅੱਜ ਇੱਕ ਜਰਸੀ ਨਸਲ ਦੇ ਵਿੱਚ ਤੁਹਾਡੇ ਲਈ ਤੋਹਫਾ ਲੈ ਕੇ ਆਏ ਆ ਤੇ ਬਹੁਤ ਖੂਬਸੂਰਤ ਛੋਟੀ ਵੱਛੀ ਆ, ਚੰਗੀ ਸੀਮਨ ਦੀ, ਆਪਾਂ ਉਹ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਜਿਹੜੀ ਆਪਾਂ ਜਰਸੀ ਵੱਛੀ ਤੁਹਾਨੂੰ ਵਿਖਾ ਰਹੇ ਆ ਵੀ ਆਪਾਂ ਵੀਰ ਤੋਂ ਪਹਿਲਾਂ ਆਪਾਂ ਦੰਦਾਂ ਦੀ ਪੁੱਛਦੇ ਆ ਵੀ ਇਹ ਦੰਦ ਕਿੰਨੇ ਦੰਦ ਹੈ ਜੀ। ਵੀਰ ਜੀ, ਕਿੰਨੇ ਦੰਦ ਹੈ ਜੀ ਇਹ?
ਦੋ ਦੰਦ ਆ ਵੀਰੇ।
ਦੋ ਦੰਦ ਹੈ ਜੀ।
ਹਾਂਜੀ।
ਤੇ ਦੰਦ ਸਾਨੂੰ ਵਿਖਾਓ ਜੀ। ਲਓ ਜੀ ਦੋਸਤੋ, ਥੱਲੇ ਬੋਲੋ ਜੀ, ਖਿੱਚ ਲੈ। ਲਓ ਜੀ, ਸਾਈਡ ਦੇ ਤਿੰਨ ਦੰਦ ਖੜੇ ਦੇ ਆ ਤੇ ਸੈਂਟਰ ਵਾਲੇ ਦੋ ਦੰਦ ਵੀ ਵੱਡੇ ਆ, ਵੀ ਦੋ ਦੰਦ ਹੀ ਆ। ਵੀਰ ਤੋਂ ਪ੍ਰੋਪਰ ਡਿਟੇਲ ਲੈਣੀ ਆ ਵੀ ਕਿਹੜੇ ਸੀਮਨ ਲੱਗਿਆ ਹੋਇਆ ਆ ਤੇ ਕਿਹੜੇ ਸੀਮਨ ਦੀ ਖੁਦ ਆਪ ਆ। ਵੀਰ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਤੁਸੀਂ ਵੀ ਇਹ ਖੁਦ ਕਿਹੜੇ ਸੀਮਨ ਦੀ ਆ?
ਇਹ 21035 ਦੀ ਆ Sag ਦੇ।
21035, 21035 ਸਾਇ ਦਾ ਸੀਮਨ ਬਹੁਤ ਚੰਗਾ ਸੀਮਨ ਆ ਤੇ ਉਹਦਾ ਜਿਹੜਾ ਪ੍ਰੋਪਰ ਰਿਕਾਰਡ ਆ ਉਹ ਵੀ ਚੰਗਾ ਆ। ਬਾਕੀ ਤੁਸੀਂ ਨੈੱਟ ਤੇ ਸਰਚ ਮਾਰ ਕੇ ਵੀ ਦੇਖ ਸਕਦੇ ਹੋ। ਤੇ ਅੱਗੇ ਇਹਦੇ ਕਿਹੜਾ ਸੀਮਨ ਲੱਗਿਆ ਹੈ?
50062 ਆ।
ਅੱਛਾ ਜੀ, 50062।
ਹਾਂਜੀ।
ਲਓ ਦੋਸਤੋ, 50 ਹਾਂਜੀ, 50062 ਲੱਗਾ ਜੀ।
ਕੱਢੇ ਆ।
ਤੇ 50062 ਬਾਰੇ ਤੁਸੀਂ ਕਿਉਂ ਚੂਜ਼ ਕੀਤਾ, ਸਾਨੂੰ ਇਹ ਵੀ ਦੱਸੋ ਮਾੜਾ ਜਿਹਾ ਜੀ।
ਫੇਸ ਕੁਆਲਿਟੀ ਉਹਦੀ ਬਹੁਤ ਸੋਹਣੀ ਲੱਗੀ।
50062 ਦੀ ਬਾ ਇਹ ਜਿਹੜਾ 50062 ਬੱਚਾ ਆਊਗਾ, ਉਹਦਾ ਕਲਰ ਵੀ ਤਕਰੀਬਨ ਇਹੋ ਜਿਹਾ ਹੀ ਹੋਊਗਾ 50062 ਦਾ ਵੀ। ਤੇ ਵੀਰ ਜੀ, ਮੰਨ ਲਓ ਇਹਦੇ ਸੂਣ ਦੇ ਵਿੱਚ ਕਿੰਨੇ ਦਿਨ ਬਾਕੀ ਪਏ ਆ?
ਲੈ ਜੂ ਵੀਰੇ, 2 ਜਾਂ 4 ਦਿਨ ਲੈ ਜੂ।
ਅੱਛਾ, 2-4 ਦਿਨ ਤਕਰੀਬਨ ਦਿਨ ਨੇੜੇ ਹੀ ਆ।
ਲੈ ਸਕਦੇ, ਵੱਧ ਵੀ ਲੈ ਸਕਦੀ ਆ ਵੀਰੇ।
ਅੱਛਾ ਜੀ।
ਇਹ ਪਸ਼ੂ ਮੌਕੇ ਤੇ ਆ।
ਓਕੇ ਵੀਰ ਜੀ, ਇਹਦੀ ਮਾਂ ਦਾ ਆਪਣਾ ਕੀ ਪ੍ਰੋਪਰ ਰਿਕਾਰਡ ਆ?
ਮਾਂ ਦਾ ਹੋਊਗਾ ਵੀਰੇ 15-16 ਲੀਟਰ ਦਾ।
ਤੇ ਯਾਨੀ ਕਿ ਸੀਮਨ ਤੁਸੀਂ ਆਪ ਲੈ ਵਰਤਿਆ ਸੀ ਜਾਂ ਆਪ ਵਰਤਿਆ ਸੀਮਨ ਸੀ ਤੇ ਲਿਆ ਕੇ ਭਰ ਕੇ ਤੇ ਆਪ ਪੈਦਾ ਕਰਕੇ ਮੱਛੀ ਦੀ ਅੱਗੇ ਨੈਕਸਟ ਟੀਕਾ ਵੀ ਤੁਸੀਂ ਆਪ ਹੀ ਭਰਿਆ ਹੋਇਆ ਆ।
ਆਪ ਵਰਤਿਆ ਸੀ ਆਪ। ਹਾਂਜੀ ਹਾਂਜੀ।
ਲੈ ਵੀ ਦੋਸਤੋ, ਤੁਹਾਨੂੰ ਥਣ ਹਵਾਨਾ ਹੋਵੇ ਤੁਸੀਂ ਵੇਖ ਸਕਦੇ ਹੋ ਬੈਕ ਤੋਂ ਵੀ ਬਹੁਤ ਸ਼ਾਨਦਾਰ ਆ ਤੇ ਥਣ ਜਿਹੜਾ ਆ ਮੁੱਠੀ ਵਾਲਾ ਥਣ ਲੱਗਿਆ ਹੋਇਆ ਆ ਤੇ ਇਸ ਤਰ੍ਹਾਂ ਹੱਥ ਨੂੰ ਚੋਣ 'ਚ ਵੀ ਕੋਈ ਪ੍ਰੋਬਲਮ ਨਹੀਂ ਆ ਸਕਦੀ ਗੀ। ਦੇਖ ਸਕਦੇ ਹੋ, ਬਹੁਤ ਥਣ ਹਵਾਨਾ ਇਹਦਾ ਬਹੁਤ ਵਧੀਆ ਆ।
ਉਹ ਲੱਗੇ ਸੀ ਮੇਰਾ ਕਰਦਾ ਨਹੀਂ।
ਨਹੀਂ ਨਹੀਂ, ਇਹ ਦੋਸਤੋ, ਬੈਕ ਤੋਂ ਤੁਹਾਨੂੰ ਹਵਾਨਾ ਵਿਖਾ ਦਿੰਦੇ ਆ ਵੀ ਥਣਾਂ ਦੀ ਦੂਰੀ ਕਾਫੀ ਚੰਗੀ ਆ ਤੇ ਹਜੇ ਲੇਵੇ ਜਾਂ ਢਿੱਲਾਂ ਵੀ ਕਾਫੀ ਪਈਆਂ ਆ ਤੇ ਹਜੇ ਵੀ ਉਮੀਦ ਹੈ ਵੀ ਚੰਗਾ ਲੇਵਾ ਬਣਾਊਗੀ। ਵੀਰ ਦੇ ਦੱਸਣ ਮੁਤਾਬਕ 2-3 ਦਿਨ ਹਜੇ ਬਾਕੀ ਪਏ ਆ ਜੀ। ਤੇ ਮੇਰਾ ਜਰਸੀ ਗਾਵਾਂ ਦਾ ਜਿਵੇਂ ਆਪਾਂ ਕੱਦ ਕਹਿੰਦੇ ਆ, ਉਵੇਂ ਪਰਫੈਕਟ ਕੱਦ ਆ। ਜਿੰਨਾ ਕਿ ਜਰਸੀ ਦਾ ਕੱਦ ਚਾਹੀਦਾ ਆ, ਉਨਾ ਕੱਦ ਹੈਗਾ ਜਰਸੀ ਦਾ। 21035 ਦਾ ਰਿਕਾਰਡ ਤੁਹਾਨੂੰ ਦੱਸਤਾ ਆ ਤੇ ਤੁਸੀਂ ਆਪਾਂ ਇਹਦੀ ਉਹਦੇ 21035 ਦੀ ਰਿਕਾਰਡ ਦੀ ਫੋਟੋ ਵੀ ਲਾ ਦਿੰਦੇ ਆ, ਤੁਸੀਂ ਉਸ ਤੋਂ ਅੰਦਾਜ਼ਾ ਲਾ ਲੈਣਾ ਵੀ ਆਪ ਤੁਹਾਡੀ ਸੇਵਾ 'ਤੇ ਕਿੰਨਾ ਦੁੱਧ ਦੇ ਸਕਦੀ ਆ ਜਾਂ ਨਹੀਂ ਦੇ ਸਕਦੀ, ਕਿਉਂਕਿ ਤੁਸੀਂ ਬਾਕੀ ਆਪਦੀ ਸਮਝ ਨਾਲ ਖਰੀਦਣੀ ਆ।
ਤੇ ਆਪਾਂ ਵੀਰ ਤੋਂ ਪ੍ਰੋਪਰ ਐਡਰੈਸ ਪੁੱਛ ਲੈਂਦੇ ਆ, ਤੁਸੀਂ ਇਸ ਐਡਰੈਸ ਤੇ ਸੰਪਰਕ ਕਰਕੇ ਇਹਨਾਂ ਕੋਲ ਪਹੁੰਚ ਸਕਦੇ ਹੋ। ਪ੍ਰੋਪਰ ਐਡਰੈਸ ਦੱਸੋ ਆਪਣਾ ਜੀ।
ਪਿੰਡ ਸਲਾਬਪੁਰਾ, ਡਿਸਟ੍ਰਿਕਟ ਬਠਿੰਡਾ, ਬਰਨਾਲਾ ਬਾਜਾਖਾਨਾ ਰੋਡ ਦੇ ਉੱਪਰ ਆ ਵੀਰੇ।
ਆਪਾਂ ਗਾਂ ਦਾ ਰੇਟ ਕੀ ਰੱਖਣਾ ਜੀ?
ਰੇਟ ਫੋਨ ਤੇ ਹੋਊਗਾ ਵੀਰੇ, ਬਾਕੀ ਜਿਹੜੇ ਤੇਰੀ ਵੀਡੀਓ ਬੰਦਾ ਦੇਖ ਕੇ ਆਊਗਾ, ਆਪਾਂ ਉਹਦਾ ਪੂਰਾ ਮਾਨਤਾਨ ਕਰਾਂਗੇ, ਠੀਕ ਹੈ?
ਇੱਥੇ ਜਾਏਂਗੇ ਵਾਜਬ ਰੇਟ ਹੀ ਹੋਊਗਾ ਜੀ।
ਵਾਜਬ ਰੇਟ ਹੋਊਗਾ ਉਹਦੇ।
ਲਓ ਦੋਸਤੋ, ਵੀਰ ਕਹਿੰਦੇ ਵਾਜਬ ਰੇਟ ਆਪਾਂ ਗਾਂ ਦਾ ਰੱਖਣਾ ਆ ਤੇ ਜਿਹੜੇ ਵੀਰ ਆ ਤਾਂ ਵੀਡੀਓ ਵੇਖ ਕੇ ਆਉਣਗੇ ਤੇ ਉਹਨਾਂ ਦਾ ਮਾਣ ਤਾਣ ਵੀ ਅਸੀਂ ਕਰਾਂਗੇ ਜੀ ਵੀਡੀਓ 'ਚ।